ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਬਹੁਤ ਖਾਸ ਅਪਡੇਟ ਮੁਲਾਜ਼ਮਾਂ ਦੇ ਲਈ। ਪੰਜਾਬ ਦੇ ਮੁਲਾਜ਼ਮਾਂ ਦੇ ਲਈ ਵੱਡੀ ਇੱਕ ਖਬਰ ਆ ਰਹੀ ਹੈ। ਸੋ ਹਾਲਾਤ ਜਿਹੜੇ ਬਣਦੇ ਜਾ ਰਹੇ ਨੇ, ਉਸ ਤੋਂ ਇਹ ਮਹਿਸੂਸ ਹੋ ਰਿਹਾ ਹੈ ਵੀ ਹੁਣ ਪੰਜਾਬ ਦੇ ਮੁਲਾਜ਼ਮਾਂ ਦੇ ਉੱਪਰ ਕੇਂਦਰੀ ਤਨਖਾਹ ਕਮਿਸ਼ਨ ਲਾਗੂ ਹੋਇਆ ਕਰੇਗਾ। ਭਾਵ ਕਿ ਪੰਜਾਬ ਦੇ ਮੁਲਾਜ਼ਮਾਂ ਨੂੰ ਪੰਜਾਬ ਸਕੇਲ ਨਹੀਂ, ਕੇਂਦਰੀ ਸਕੇਲ ਮਿਲਣਗੇ। ਔਰ ਇਹਦੇ ਨਾਲ ਦੀ ਨਾਲ ਫਿਲਹਾਲ ਨਵੀਂ ਭਰਤੀ ਉੱਪਰ ਵੀ ਬ੍ਰੇਕਾਂ ਲੱਗ ਗਈਆਂ ਨੇ। ਦਰਅਸਲ ਪੰਜਾਬ ਸਰਕਾਰ ਦੇ ਵੱਲੋਂ ਕੱਢੀਆਂ ਜਾ ਰਹੀਆਂ ਚਿੱਠੀਆਂ ਤੇ ਚਿੱਠੀਆਂ ਨੂੰ ਮੁੱਖ ਰੱਖਦਿਆਂ ਇੰਜ ਲੱਗਦਾ ਹੈ ਕਿ ਸਰਕਾਰ ਨੇ ਤਿਆਰੀ ਕਰ ਲਈ ਹੈ। ਹੁਣ ਪੂਰੀ ਤਰ੍ਹਾਂ ਪੰਜਾਬ ਦੇ ਮੁਲਾਜ਼ਮਾਂ ਦੇ ਉੱਪਰ ਕੇਂਦਰੀ ਤਨਖਾਹ ਕਮਿਸ਼ਨ ਦੇ ਸਕੇਲ ਵੀ ਲਾਗੂ ਹੋਣਗੇ। ਦਰਅਸਲ ਇਹਦੀ ਜੇ ਬੈਕਗਰਾਉਂਡ ਦੀ ਗੱਲ ਕੀਤੀ ਜਾਵੇ ਤਾਂ 17 ਜੁਲਾਈ 2020 ਤੋਂ ਬਾਅਦ ਪਿਛਲੀ ਕੈਪਟਨ ਸਰਕਾਰ ਨੇ ਇੱਕ ਫੈਸਲਾ ਲੈ ਲਿਆ ਸੀ ਵੀ ਜਿਹੜੇ ਭਰਤੀ ਹੋਣਗੇ 17 ਜੁਲਾਈ 2020 ਤੋਂ ਬਾਅਦ, ਉਹਨਾਂ ਦੇ ਉੱਪਰ ਕੇਂਦਰੀ ਤਨਖਾਹ ਸਕੇਲ ਲਾਗੂ ਹੋਏਗਾ। ਇਹ ਫੈਸਲਾ ਦਰਅਸਲ ਉਸ ਵੇਲੇ ਦੇ ਇਹ ਫੈਸਲਾ ਕਰਤਾ ਸੀ ਵੀ ਕੈਪਟਨ ਸਰਕਾਰ ਨੇ 17 ਜੁਲਾਈ 2020 ਤੋਂ ਬਾਅਦ ਜਿਹੜੇ ਮੁਲਾਜ਼ਮ ਭਰਤੀ ਹੋਣਗੇ, ਉਹਨਾਂ ਤੇ ਕੇਂਦਰੀ ਤਨਖਾਹ ਕਮਿਸ਼ਨ ਲਾਗੂ ਹੋਏਗਾ ਔਰ ਇਹ ਵੀ ਕਰ ਦਿੱਤਾ ਸੀ ਲਾਗੂ। ਪਰ ਇਹਨੂੰ ਲੈ ਕੇ ਜਿਹੜੇ ਮੁਲਾਜ਼ਮ ਸੀਗੇ 17 ਜੁਲਾਈ 2020 ਤੋਂ ਬਾਅਦ ਭਰਤੀ ਹੋਏ, ਉਹਨਾਂ ਨੇ ਲੜਾਈ ਸ਼ੁਰੂ ਕਰਤੀ ਸੀ ਕਿ ਸੰਘਰਸ਼ ਵਿੱਢਤਾ ਸੀ। ਔਰ ਦੋ ਜਿਹੜੇ ਕਿ ਇਹ ਸੀ ਜੋ ਉਹਨਾਂ ਦੇ ਦੋ ਹੀ ਜਿਹੜੇ ਲੌਜਿਕ ਸੀਗੇ, ਦੋ ਹੀ ਜਿਹੜੇ ਤੱਥ ਸੀ ਵੀ ਜਦੋਂ ਉਹਨਾਂ ਦੀਆਂ ਯੋਗਤਾਵਾਂ 17 ਜੁਲਾਈ 2020 ਤੋਂ ਪਹਿਲਾਂ ਭਰਤੀ ਹੋਏ ਮੁਲਾਜ਼ਮਾਂ ਦੇ ਬਰਾਬਰ ਨੇ ਜਾਂ ਉਹਨਾਂ ਦੀਆਂ ਜਿਹੜੀਆਂ ਡਿਊਟੀਆਂ ਨਿਭਾਉਂਦੇ ਨੇ, ਉਹ ਵੀ 17 ਜੁਲਾਈ 2020 ਤੋਂ ਬਾਅਦ ਪਹਿਲੋਂ ਭਰਤੀ ਮੁਲਾਜ਼ਮਾਂ ਦੇ ਬਰਾਬਰ ਨੇ, ਤੇ ਫਿਰ ਉਹਨਾਂ ਦੀ ਜਿਹੜੀ ਤਨਖਾਹ ਦੇ ਵਿੱਚ ਵਿਰਕਤਾ ਜਿਹੜੀ ਹੈ ਸਰਕਾਰ ਕਿਵੇਂ ਕਰ ਸਕਦੀ ਹੈ, ਭਾਵ ਕਿ ਘੱਟ ਤਨਖਾਹਾਂ ਕਿਵੇਂ ਦੇ ਸਕਦੀ ਹੈ? ਕਿਉਂਕਿ ਜਿਹੜੀ ਪੰਜਾਬ ਤਨਖਾਹ ਕਮਿਸ਼ਨ ਤੋਂ ਕੇਂਦਰੀ ਤਨਖਾਹ ਕਮਿਸ਼ਨ ਦੇ ਸਕੇਲ ਜਿਹੜੇ ਨੇ ਓਵਰਆਲ ਉਹ ਘੱਟ ਨੇ। ਜਦੋਂ ਸਰਕਾਰ ਨੇ ਗੱਲ ਨਾ ਸੁਣੀ ਤੇ ਫਿਰ ਮੁਲਾਜ਼ਮ ਚੱਲ ਕੇ ਅਦਾਲਤਾਂ ਦੇ ਵਿੱਚੋਂ ਪਹਿਲਾਂ ਹਾਈ ਕੋਰਟ, ਫਿਰ ਸੁਪਰੀਮ ਕੋਰਟ, ਫਿਰ ਉਹਦੇ ਹੀ ਮਗਰ ਸਰਕਾਰ ਵੀ ਪਹਿਲਾਂ ਹਾਈ ਕੋਰਟ ਰਿਟਾਂ ਪਾਉਂਦੀ ਰਹੀ, SLP review petition ਪਾਉਂਦੀ ਨਹੀਂ, ਫਿਰ ਸੁਪਰੀਮ ਕੋਰਟ ਤੇ ਅੰਤ ਨੂੰ ਅਦਾਲਤਾਂ ਨੇ, ਸੁਪਰੀਮ ਕੋਰਟ ਨੇ ਵੀ, ਹਾਈ ਕੋਰਟ ਨੇ ਵੀ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਫੈਸਲਾ ਕਰ ਦਿੱਤਾ। ਔਰ ਸਰਕਾਰ ਨੇ ਇਸ ਫੈਸਲੇ ਦੇ ਵਿੱਚ ਹਾਰ ਹੋਈ। ਜਦੋਂ ਹਾਰ ਹੋ ਗਈ ਤੇ ਫਿਰ ਮੁੱਖ ਸਕੱਤਰ ਸਾਹਿਬ ਨੇ ਹੰਗਾਮੀ ਮੀਟਿੰਗ ਆਪਣੇ ਅਧਿਕਾਰੀਆਂ ਦੀ ਬੁਲਾਈ ਔਰ ਗੰਭੀਰ ਨੋਟਿਸ ਲਿਆ ਵੀ ਉਹ ਹਾਰ ਕਿਉਂ ਗਏ, ਜਿਹਦੇ ਵਿੱਚੋਂ ਪਹਿਲਾਂ ਇਹ ਗੱਲ ਸਾਹਮਣੇ ਆਈ ਵੀ 17 ਜੁਲਾਈ 2020 ਤੋਂ ਬਾਅਦ ਜਿਹੜੇ ਭਰਤੀ ਮੁਲਾਜ਼ਮਾਂ ਦੇ ਉੱਪਰ ਕੇਂਦਰੀ ਤਨਖਾਹ ਕਮਿਸ਼ਨ ਲਾਗੂ ਕੀਤਾ ਗਿਆ, ਕੇਂਦਰੀ ਸਕੇਲ ਲਾਗੂ ਕੀਤੇ ਨੇ। ਪੰਜਾਬ ਸਕੇਲਾਂ ਤੋਂ ਹਟ ਕੇ ਉਦੋਂ ਕੇਵਲ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਸੀ ਵੀ ਸੇਵਾ ਨਿਯਮਾਂ ਦੇ ਵਿੱਚ ਸੋਧ ਨਹੀਂ ਸੀ ਕੀਤੀ ਔਰ ਅਦਾਲਤਾਂ ਨੇ ਉਸੇ ਪੁਆਇੰਟ ਨੂੰ ਲੈ ਕੇ ਵੀ ਜਦੋਂ ਸੇਵਾ ਨਿਯਮ ਜਿਹੜੇ ਨੇ ਉਹ ਸੋਧੇ ਨੇਗੇ, ਸੇਵਾ ਨਿਯਮ ਇਹੀ ਕਹਿੰਦੇ ਨੇ ਵੀ ਇਹਨਾਂ ਮੁਲਾਜ਼ਮਾਂ ਦੇ ਪੰਜਾਬ ਸਕੇਲ ਲਾਗੂ ਹੁੰਦੇ ਨੇ ਤੇ ਫਿਰ ਸਰਕਾਰ ਨੂੰ ਅਧਿਕਾਰ ਹੀ ਨਹੀਂ ਤੇ ਇਹਨਾਂ ਨੂੰ ਪੰਜਾਬ ਦੀ ਥਾਂ ਤੇ ਕੇਂਦਰੀ ਸਕੇਲ ਦਿੱਤਾ ਜਾਵੇ। ਸੋ ਇਸ ਤੱਥ ਤੇ ਸਰਕਾਰ ਹਾਰੀ ਹੈ। ਜਦੋਂ ਚੀਫ ਸੈਕਟਰੀ ਦੀ ਮੀਟਿੰਗ ਦੇ ਵਿੱਚ ਇਹ ਸਾਰੀ ਗੱਲ ਸਾਹਮਣੇ ਆਈ ਤੇ ਹੰਗਾਮੀ ਹਾਲਤ ਦੇ ਵਿੱਚ ਮੁੱਖ ਸਕੱਤਰ ਨੇ ਫੈਸਲਾ ਕੀਤਾ ਵੀ ਤੁਰੰਤ 17 ਜੁਲਾਈ 2020 ਦਾ ਫੈਸਲਾ ਜਿਹੜਾ ਹੈ, ਭਾਵ ਸੱਤਵੇਂ ਕੇਂਦਰੀ ਤਨਖਾਹ ਕਮਿਸ਼ਨ ਦੇ ਸਕੇਲ ਜਿਹੜੇ ਨੇ ਉਹ ਮੁਲਾਜ਼ਮਾਂ ਦੇ ਲਾਗੂ ਕਰਨ ਦੇ ਲਈ ਜਿਹੜੇ ਵਿਭਾਗੀ ਨਿਯਮ ਨੇ ਉਹਨਾਂ ਦੇ ਵਿੱਚ ਸੋਧ ਕੀਤੀ ਜਾਵੇ। ਪਰ ਜਦੋਂ ਸੋਧ ਕਰਨ ਦੇ ਲਈ ਪਹਿਲੋਂ ਜਿਹੜੀ ਹੈ ਜਨਵਰੀ ਤੋਂ 31 ਜਨਵਰੀ ਜਿਹੜੀ ਹੈ 2025 ਨੂੰ ਸਰਕਾਰ ਨੇ ਸਾਰੇ ਵਿਭਾਗਾਂ ਦੇ ਮੁਖੀਆਂ ਨੂੰ ਪੱਤਰ ਲਿਖੇ, ਫਿਰ 7 ਅਪ੍ਰੈਲ ਨੂੰ ਵੀ ਪੱਤਰ ਲਿਖੇ ਇਸ ਸਾਲ ਔਰ ਇਹ ਗੱਲ ਕਹੀ ਹੈ ਵੀ ਤੁਰੰਤ 15 ਦਿਨਾਂ ਦੇ ਵਿੱਚ ਸਾਰੇ ਜਿਹੜੇ ਵਿਭਾਗ ਨੇ, ਵਿਭਾਗਾਂ ਦੇ ਮੁਖੀ ਨੇ, ਪ੍ਰਬੰਧਕੀ ਸਕੱਤਰ ਨੇ, ਉਹ ਆਪਣੇ ਮੁਲਾਜ਼ਮਾਂ ਦੇ ਜਿਹੜੇ ਸੇਵਾ ਨਿਯਮ ਨੇ ਉਹਨਾਂ ਦੇ ਵਿੱਚ ਸੋਧ ਕਰਨ ਤੋਂ, ਉਹਨਾਂ ਦੇ ਵਿੱਚ ਦਰਜ ਕਰਨ ਤੇ ਇਹਨਾਂ ਤੇ ਸੱਤਵਾਂ ਤਨਖਾਹ ਕਮਿਸ਼ਨ ਕੇਂਦਰੀ ਜਿਹੜਾ ਹੈ ਉਹ ਲਾਗੂ ਹੋਏਗਾ। ਪਰ ਜਦੋਂ ਜਾਣਕਾਰੀ ਮਿਲੀ ਹੈ ਵੀ ਹਾਲੇ ਸੋਧਾਂ ਵਿਭਾਗਾਂ ਦੇ ਵੱਲੋਂ ਬਹੁਤ ਘੱਟ ਕੀਤੀਆਂ ਗਈਆਂ ਨੇ ਤੇ ਉਹਦਾ ਗੰਭੀਰ ਨੋਟਿਸ ਲੈਂਦਿਆਂ ਹੁਣ ਇੱਕ ਤਾਜ਼ਾ ਪੱਤਰ ਵਿੱਤ ਵਿਭਾਗ ਦੇ ਸਾਰੇ ਵਿਭਾਗਾਂ ਨੂੰ ਕੱਢਿਆ ਹੈ ਔਰ ਪੱਤਰਕਾਰ ਜਿਹੜਾ ਕਈ ਕੱਢ ਕੇ ਇਹ ਗੱਲ ਕਹੀ ਹੈ ਵੀ ਤੁਸੀਂ 15 ਦਿਨਾਂ ਦੇ ਵਿੱਚ ਸੋਧਾਂ ਕਰਨੀਆਂ ਸੀ। 31 ਜਨਵਰੀ ਨੂੰ ਤੁਹਾਨੂੰ ਇਹ ਪੱਤਰ ਲਿਖਿਆ ਸੀ, ਫਿਰ 7 ਅਪ੍ਰੈਲ ਨੂੰ ਵੀ ਲਿਖਿਆ ਗਿਆ ਹੈ, ਪਰ ਤੁਸੀਂ ਇਹ ਨਹੀਂ ਕੀਤਾ। ਜਿੱਦਾਂ ਲੱਗਦਾ ਹੈ ਕਿ ਇਸ ਗੰਭੀਰ ਮੁੱਦੇ ਦੇ ਪ੍ਰਤੀ ਤੁਸੀਂ ਗੰਭੀਰ ਨਹੀਂ ਹੋ, ਜਿਹਨੂੰ ਲੈ ਕੇ ਵੱਡੀ ਹਲਚਲ ਮਚ ਗਈ ਹੈ। ਪਰ ਹੁਣ ਇਸ ਪੱਤਰ ਦੇ ਵਿੱਚ ਇਹ ਗੱਲ ਕਹੀ ਗਈ ਹੈ, ਜਿਹੜਾ ਤਾਜ਼ਾ ਕੱਢਿਆ ਗਿਆ ਪੱਤਰ ਹੈ, 14 ਅਪ੍ਰੈਲ ਤੱਕ ਇਸ ਮਾਮਲੇ ਦੇ ਵਿੱਚ ਸਾਰੇ ਵਿਭਾਗ ਜਿਹੜੇ ਆ ਆਪਣੀ ਰਿਪੋਰਟ ਸਬਮਿਟ ਕਰਨ ਵਿੱਤ ਵਿਭਾਗ ਨੂੰ ਔਰ ਨਾਲ ਦੇ ਨਾਲ ਇਹ ਵੀ ਗੱਲ ਕਹਿ ਦਿੱਤੀ ਹੈ ਕਿ 24 ਅਪ੍ਰੈਲ ਨੂੰ ਮੁੱਖ ਸਕੱਤਰ ਕੇਪੀ ਸਿਨਹਾ ਨੇ ਇਸ ਮੁੱਦੇ ਦੇ ਉੱਤੇ ਹੰਗਾਮੀ ਮੀਟਿੰਗ ਵੀ ਸੱਦ ਲਈ ਹੈ। ਇਸ ਦੇ ਲਈ ਸਮੂਹ ਵਿਭਾਗ ਜਿਹੜੇ ਨੇ ਉਹ ਵਿਭਾਗੀ ਨਿਯਮਾਂ ਦੇ ਵਿੱਚ ਸੋਧ ਕਰਕੇ ਇਸ ਤਰੀਕ ਤੱਕ ਹੈੱਡ ਆਫਿਸ ਨੂੰ ਸੂਚਿਤ ਕਰਨ। ਸੋ ਦੋਸਤੋ, ਇਹ ਸੀ ਜਿਹੜਾ ਪੱਤਰ ਆ ਜਿਹੜਾ ਵਿੱਤ ਵਿਭਾਗ ਦੇ ਵੱਲੋਂ ਜਾਰੀ ਹੋਇਆ ਹੈ। 14 ਅਪ੍ਰੈਲ ਤੱਕ ਇਸ ਮਾਮਲੇ ਦੇ ਵਿੱਚ ਵਿਭਾਗ ਦੇ ਜਿਹੜੀ ਆਪਣੀ ਰਿਪੋਰਟ ਸਬਮਿਟ ਕਰਨ ਦੇ ਵਾਸਤੇ ਕਿਹਾ ਗਿਆ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ ਮੁਲਾਜ਼ਮਾਂ ਦੇ ਲਈ। ਬਣੇ ਰਹਿਣਾ ਚੈਨਲ ਦੇ ਨਾਲ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।